ਸ਼੍ਰੀ ਅਰਵਿੰਦ ਕੇਜਰੀਵਾਲ ਨੂੰ ਅੱਜ ਉਹਨਾਂ ਦੀ ਬੇਇੱਜ਼ਤੀ ਕਰਤੀ ਆ, ਭਗਵੰਤ ਮਾਨ ਜੀ ਦੀ ਬੇਇੱਜ਼ਤੀ ਕਰਤੀ ਉਹਨਾਂ ਨੇ। ਉਹਨਾਂ ਨੇ ਮੇਰੇ ਵਰਗੇ ਲੀਡਰ ਨੇ, ਜਿੰਨੇ ਪਿਛਲੇ ਐਮਐਲਏ ਇਲੈਕਸ਼ਨਾਂ ਦੇ ਵਿੱਚ ਇਸ ਪਾਰਟੀ ਦੀ ਮਦਦ ਕਰਨ ਵਾਸਤੇ ਆਪਣੀਆਂ ਮਾਵਾਂ ਭੈਣਾਂ ਨੂੰ ਗਾਲਾਂ ਪਵਾਈਆਂ, ਦੂਜੇ ਲੀਡਰਾਂ ਕੋਲੋਂ ਧਮਕੀਆਂ ਆਈਆਂ ਮੈਨੂੰ, ਪਰ ਨਹੀਂ, ਇਹ ਲੀਡਰ ਜਿਹੜੇ ਲੋਕਲ ਲੀਡਰ ਨੇ, ਇਹਨਾਂ ਦਾ ਢਿੱਡ, ਇਹ ਆਲਰੇਡੀ ਏਡੇ ਏਡੇ ਵੱਡੇ ਬਿਜ਼ਨਸਮੈਨ ਨੇ, ਇਹਨਾਂ ਦਾ ਢਿੱਡ ਹੇ ਮੇਰੇ ਮਾਲਕ ਕਿੱਦਾਂ ਭਰੇਗਾ, ਮੈਨੂੰ ਨਹੀਂ ਸਮਝ ਆਉਂਦੀ।
ਬੇਵਫਾ, ਬੇਵਫਾ, ਬੇਵਫਾ। ਜਦ ਸਨਮ ਹੀ ਬੇਵਫਾ ਹੋ ਜਾਏ ਤਾਂ ਅੱਖਾਂ 'ਚੋਂ ਹੰਝੂ ਤਾਂ ਆਉਣੇ ਹੀ ਸੀ। ਇਹ ਹੈ ਸ਼ਿਵਨਾਥ ਸ਼ਿੱਬੂ, ਉਹ ਸ਼ਿਵਨਾਥ ਸ਼ਿੱਬੂ ਜਿਸ ਦੀ ਦਹਾੜ ਨੇ Jalandhar ਵੈਸਟ ਦੇ ਕਈ ਲੀਡਰਾਂ ਨੂੰ ਹਿਲਾ ਕੇ ਰੱਖਤਾ ਸੀ। ਪਰ ਕਹਿੰਦੇ ਨੇ ਕਿ ਜਦੋਂ ਬੇਵਫਾਈ ਹੋ ਜਾਵੇ ਤਾਂ ਬੰਦਾ ਟੁੱਟ ਹੀ ਜਾਂਦਾ, ਤੇ ਟੁੱਟ ਗਿਆ, ਟੁੱਟ ਗਿਆ, ਟੁੱਟ ਗਿਆ। ਸ਼ਿਵਨਾਥ ਸ਼ਿੱਬੂ ਅੰਦਰੋਂ ਟੁੱਟ ਗਿਆ, ਅੱਖਾਂ 'ਚੋਂ ਹੰਝੂ ਆ ਗਏ, ਨਹੀਂ ਬਰਦਾਸ਼ਤ ਹੋਇਆ, ਕੈਮਰੇ ਦੇ ਸਾਹਮਣੇ ਫੁੱਟ ਫੁੱਟ ਕੇ ਰੋਇਆ ਸ਼ਿਵਨਾਥ ਸ਼ਿੱਬੂ। ਉਹ ਸ਼ਿਵਨਾਥ ਸ਼ਿੱਬੂ ਜਿਹੜਾ ਮੰਗ ਰਿਹਾ ਸੀ ਵਾਰਡ ਅੜਤਾਲੀ ਤੋਂ ਟਿਕਟ। ਚਲੋ ਕੋਈ ਗੱਲ ਨਹੀਂ, ਟਿਕਟ ਨਾ ਵੀ ਮਿਲਦੀ ਤਾਂ ਸ਼ਾਇਦ ਬਰਦਾਸ਼ਤ ਹੋ ਜਾਂਦਾ, ਪਰ aamadmiparty ਨੇ ਜੋ ਸ਼ਿਵਨਾਥ ਸ਼ਿੱਬੂ ਨਾਲ ਕੀਤਾ ਹੈ ਉਸ ਦੇ ਬਦਲੇ 'ਚ ਸ਼ਿੱਬੂ ਦੇ ਹੰਝੂ ਬਹੁਤ ਘੱਟ ਨੇ, ਕਿਉਂਕਿ aamadmiparty ਨੇ ਉਸ ਦੀ ਟਿਕਟ ਜਾਰੀ ਕਰਕੇ ਫੇਰ ਟਿਕਟ ਕੱਟ ਦਿੱਤੀ। ਯਾਨੀ ਕਿ ਸ਼ਿੱਬੂ ਆਪਣੇ ਪ੍ਰਚਾਰ 'ਚ ਜੁਟ ਗਿਆ ਸੀ, ਉਸ ਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਸੀ ਪਲ ਭਰ 'ਚ ਹੀ ਪਾਰਟੀ ਦਾ ਮੂਡ ਬਦਲ ਜਾਏਗਾ। ਦਰਅਸਲ ਰੋਂਦੇ ਹੋਏ ਸ਼ਿੱਬੂ ਨੇ ਕਿਹਾ ਏ ਪਾਰਟੀ ਦਾ ਮੂਡ ਨਹੀਂ ਬਦਲਿਆ, ਬਲਕਿ ਜਲੰਧਰ ਦੀ ਲੀਡਰਸ਼ਿਪ ਨੂੰ ਉਹ ਪਸੰਦ ਨਹੀਂ ਆਇਆ, ਜਦਕਿ ਦਿੱਲੀ ਵਾਲਿਆਂ ਨੇ ਉਸ ਨੂੰ ਪੂਰਾ ਮਾਣ ਸਤਿਕਾਰ ਦਿੱਤਾ ਸੀ। ਹੁਣ ਚੋਣਾਂ ਸਿਰ ਤੇ ਨੇ। ਵਾਰਡ ਅੜਤਾਲੀ 'ਚ ਸ਼ਿਵਨਾਥ ਸ਼ਿੱਬੂ ਨੇ ਸੋਸ਼ਲ ਮੀਡੀਆ ਦੇ ਜ਼ਰੀਏ ਰੋ ਰੋ ਕੇ ਕਿਹਾ ਕਿ ਉਸ ਦੇ ਨਾਲ ਧੱਕਾ ਹੋਇਆ ਏ, ਧੱਕਾ ਹੋਇਆ ਏ, ਧੱਕਾ ਹੋਇਆ ਏ। ਔਰ ਅਸੀਂ ਵੀ ਇਸ ਗੱਲ ਨੂੰ ਮੰਨਦੇ ਹਾਂ, ਉਸ ਦੇ ਨਾਲ ਵਾਕਈ ਧੱਕਾ ਹੋਇਆ ਏ, ਕਿਉਂਕਿ ਜੇ ਉਸ ਨੂੰ ਟਿਕਟ ਨਹੀਂ ਸੀ ਦੇਣੀ ਤਾਂ ਫਿਰ ਪਹਿਲਾਂ ਹੀ ਨਾ ਦਿੰਦੇ, ਤੇ ਜੇਕਰ ਦੇ ਦਿੱਤੀ ਸੀ ਤਾਂ ਫਿਰ ਵਾਪਸ ਹੀ ਨਾ ਲੈਂਦੇ। ਹੁਣ ਸ਼ਿਵਨਾਥ ਸ਼ਿੱਬੂ ਨੇ ਸੋਸ਼ਲ ਮੀਡੀਆ ਤੇ ਆਜ਼ਾਦ ਚੋਣਾਂ ਲੜਨ ਦਾ ਐਲਾਨ ਵੀ ਕਰ ਦਿੱਤਾ ਹੈ, ਪਰ ਸ਼ਿਵਨਾਥ ਸਿੰਘ ਸ਼ਿੱਬੂ ਦੇ ਹੰਝੂ ਦੇਖੇ ਨਹੀਂ ਜਾ ਰਹੇ। ਸਾਡੇ ਕੋਲ ਤਾਂ ਨਹੀਂ ਦੇਖੇ ਗਏ, ਤੁਹਾਡੇ ਕੋਲ ਵੀ ਨਹੀਂ ਦੇਖੇ ਜਾਣੇ, ਨਹੀਂ ਦੇਖੇ ਜਾਣੇ, ਨਹੀਂ ਦੇਖੇ ਜਾਣੇ। Bureau report, DAINIKMAIL PUNJABI T V, Jalandhar.
ਦੋਸਤੋ, ਮੈਂ ਅੱਜ ਤੁਹਾਡੇ ਨਾਲ ਲਾਈਵ ਇਸ ਕਰਕੇ ਹੋਇਆ ਕਿ ਕੱਲ ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਆਮ ਆਦਮੀ ਪਾਰਟੀ ਨੇ ਮੈਨੂੰ ਟਿਕਟ ਦਿੱਤੀ ਸੀ। ਆ ਮੇਰਾ ਨਾਮ ਹੈ ਸ਼ਿਵਨਾਥ ਸਿੰਘ। ਆ ਦੇਖ ਲਓ, I hope ਕਿ ਤੁਸੀਂ ਦੇਖਦੇ ਹੋ ਸਹੀ। ਮੈਂ ਆਮ ਆਦਮੀ ਪਾਰਟੀ ਦਾ, ਸ਼੍ਰੀ ਕੇਜਰੀਵਾਲ ਜੀ ਦਾ, ਭਗਵੰਤ ਮਾਨ ਜੀ ਦਾ, ਸੰਦੀਪ ਪਾਠਕ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਆਹ ਟਿਕਟ ਦਿੱਤੀ ਸੀ, ਕਿਉਂਕਿ ਮੇਰੇ ਕੰਮ ਨੂੰ ਦੇਖਦੇ ਹੋਏ, ਪਾਰਟੀ ਪ੍ਰਤੀ ਜੋ ਮੈਂ ਕੰਮ ਕੀਤਾ ਮਹਿੰਦਰ ਭਗਤ ਜੀ ਦੇ ਇਲੈਕਸ਼ਨਾਂ ਦੇ ਵਿੱਚ ਤੇ ਉਸ ਤੋਂ ਪਹਿਲਾਂ ਪਵਨ ਟੀਨੂ ਜੀ ਦੇ ਇਲੈਕਸ਼ਨਾਂ ਦੇ ਵਿੱਚ, ਉਹਦਾ ਮੈਨੂੰ ਇੱਕ ਰਿਵਾਰਡ ਸੀ, ਦਿੱਲੀ ਤੋਂ ਮੈਨੂੰ ਦਿੱਤਾ ਗਿਆ ਦਿੱਲੀ ਟੀਮ ਵੱਲੋਂ। ਪਰ ਕੁਝ ਤਾਕਤਾਂ ਜਿਹੜੀਆਂ ਲੋਕਲ ਤਾਕਤਾਂ ਨੇ ਲੋਕਲ ਤਾਕਤਾਂ ਨੇ ਜਿਨ੍ਹਾਂ ਨੂੰ ਮੈਂ ਪਸੰਦ ਨਹੀਂ ਸੀ, ਕਿਉਂਕਿ ਮੇਰੇ ਵਿੱਚ ਮੇਰੇ ਗੁਰੂ ਮਹਾਰਾਜ ਦਾ ਵਾਸਾ ਹੋ ਚੁੱਕਾ। ਮੈਂ ਸੱਚ ਦੀ ਲੜਾਈ ਲੜਨ ਵਾਸਤੇ ਆ ਚੁੱਕਾ ਔਰ ਸੱਚ ਦੀ ਲੜਾਈ ਲੜਦਾ। ਮੇਰਾ ਪਾਸਟ ਕੀ ਆ, ਮੈਨੂੰ ਨਹੀਂ ਪਤਾ। ਮੈਂ ਸੇਵਾ ਕਰਨ ਵਾਸਤੇ ਆਇਆ ਸੀ ਆਮ ਆਦਮੀ ਪਾਰਟੀ 'ਚ। ਮੈਨੂੰ ਲੱਗ ਰਿਹਾ ਸੀ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਸਾਹਿਬਾਨ ਨੇ, ਉਹ ਸੱਚੇ ਨੇ, ਉਹ ਇਸ ਦੇਸ਼ ਦੀ ਰਾਜਨੀਤੀ ਚੇਂਜ ਕਰਨਾ ਚਾਹੁੰਦੇ ਨੇ, ਗਰੀਬਾਂ ਦਾ ਭਲਾ ਕਰਨਾ ਚਾਹੁੰਦੇ ਨੇ, ਨੀਡੀਆਂ ਦੀ ਮਦਦ ਕਰਨਾ ਚਾਹੁੰਦੇ ਨੇ, ਸਾਡੇ ਦੇਸ਼ ਦਾ ਸਿਸਟਮ ਸੁਧਾਰ। ਸਾਰੀ ਦੁਨੀਆ ਨੂੰ ਪਤਾ ਆ, ਮੈਂ ਵੀਹ ਸਾਲ ਇੰਗਲੈਂਡ ਰਹਿ ਕੇ ਆਇਆ। ਨਾ ਤਾਂ ਮੇਰੇ ਕੋਲ ਪੈਸੇ ਦੀ ਕਮੀ ਆ, ਨਾ ਮੈਨੂੰ ਕੋਈ ਬੰਦਿਆਂ ਦੀ ਕਮੀ ਆ, ਨਾ ਮੈਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਮੇਰੇ ਦਾਤੇ ਨੇ ਸਾਰੀਆਂ ਕਿਰਪਾ ਮੇਰੇ ਤੇ ਕੀਤੀਆਂ ਹੋਈਆਂ। ਮੈਂ ਆਪਣਾ ਸਮਾਜ ਦਾ, ਆਪਣੇ ਦੇਸ਼ ਦਾ ਸੁਧਾਰ ਕਰਨ ਵਾਸਤੇ ਇਸ ਪਾਰਟੀ ਨੂੰ ਜੁੜਿਆ ਸੀ, ਪਰ ਇਹ ਜਿਹੜੇ ਖੂਨ ਚੂਸਣ ਵਾਲੇ ਲੋਕਲ ਲੀਡਰ ਨੇ, ਉਹਨਾਂ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਨੂੰ ਅੱਜ ਉਹਨਾਂ ਦੀ ਬੇਇੱਜ਼ਤੀ ਕਰਤੀ ਹੈ, ਭਗਵੰਤ ਮਾਨ ਜੀ ਦੀ ਬੇਇੱਜ਼ਤੀ ਕਰਤੀ ਉਹਨਾਂ ਨੇ। ਉਹਨਾਂ ਨੇ ਮੇਰੇ ਵਰਗੇ ਲੀਡਰ ਨੇ, ਜਿੰਨੇ ਪਿਛਲੇ ਐਮਐਲਏ ਇਲੈਕਸ਼ਨਾਂ ਦੇ ਵਿੱਚ ਇਸ ਪਾਰਟੀ ਦੀ ਮਦਦ ਕਰਨ ਵਾਸਤੇ ਆਪਣੀਆਂ ਮਾਵਾਂ ਭੈਣਾਂ ਨੂੰ ਗਾਲਾਂ ਪਵਾਈਆਂ, ਦੂਜੇ ਲੀਡਰਾਂ ਕੋਲੋਂ ਧਮਕੀਆਂ ਆਈਆਂ ਮੈਨੂੰ, ਪਰ ਨਹੀਂ, ਇਹ ਲੀਡਰ ਜਿਹੜੇ ਲੋਕਲ ਲੀਡਰ ਨੇ, ਇਹਨਾਂ ਦਾ ਢਿੱਡ, ਇਹ ਆਲਰੇਡੀ ਏਡੇ ਏਡੇ ਵੱਡੇ ਬਿਜ਼ਨਸਮੈਨ ਨੇ, ਇਹਨਾਂ ਦਾ ਢਿੱਡ ਹੇ ਮੇਰੇ ਮਾਲਕ ਕਿੱਦਾਂ ਭਰੇਗਾ, ਮੈਨੂੰ ਨਹੀਂ ਸਮਝ ਆਉਂਦੀ। ਮੈਂ ਸਾਰੇ ਪੰਜਾਬ ਨੂੰ ਇਹ ਬੇਨਤੀ ਕਰਨਾ ਚਾਹੁੰਦਾ, ਮੇਰੇ ਵਰਗੇ ਇੱਕ ਐਨ ਆਰ ਆਈ ਨਾਲ ਜਿਹੜਾ ਬਾਹਰੋਂ ਹੋ ਕੇ ਆਇਆ, ਜਿਹੜਾ ਪੜ੍ਹਿਆ ਲਿਖਿਆ ਆ, ਜਿਹੜਾ ਡਿਜ਼ਰਵਿੰਗ ਕਰਦਾ, ਜਿਹਨੂੰ ਇਲਾਕੇ ਦੇ ਲੋਕ ਇੰਨਾ ਪਿਆਰ ਕਰਦੇ ਪਏ। ਦਿੱਲੀ ਟੀਮ ਦੇ ਸਰਵੇ ਦੇ ਵਿੱਚ ਮੈਂ ਜਿੱਤ ਗਿਆ ਸੀ, ਦਿੱਲੀ ਟੀਮ ਨੇ ਮੇਰੀ ਟਿਕਟ ਬਣਾ ਕੇ ਭੇਜੀ ਸੀ। ਇਹਨਾਂ ਨੇ ਮੇਰੀ ਟਿਕਟ ਕਟਵਾਈ ਪੈਸੇ ਲੈ ਕੇ, ਪੰਜਾਹ ਪੰਜਾਹ ਲੱਖ ਕਰੋੜ ਕਰੋੜ ਰੁਪਈਆ ਦੇ ਵਾਸਤੇ ਸਾਡੀਆਂ ਟਿਕਟਾਂ ਵੇਚੀਆਂ ਗਈਆਂ। ਸਪੈਸ਼ਲੀ ਮੇਰੀ ਟਿਕਟ ਵੇਚੀ ਗਈ, ਸ਼ਿੱਬੂ ਨਾ ਅੱਗੇ ਆ ਜਾਵੇ, ਸ਼ਿੱਬੂ ਨਾ ਅੱਗੇ ਆ ਜਾਵੇ, ਸ਼ਿੱਬੂ ਨਾ ਅੱਗੇ ਆ ਜਾਵੇ। ਮੈਂ ਕਿਸੇ ਤੇ ਇਲਜ਼ਾਮ ਨਹੀਂ ਲਾ ਰਿਹਾ, ਪਰ ਜਿਨ੍ਹਾਂ ਨੇ ਮੇਰੇ ਨਾਲ ਇਦਾਂ ਕੀਤਾ ਆ, ਮੇਰਾ ਗੁਰੂ ਮਹਾਰਾਜ ਬਹੁਤ ਸੱਚਾ ਆ, ਮੇਰਾ ਪਰਮਾਤਮਾ ਪਰਮੇਸ਼ਰ ਬਹੁਤ ਸੱਚਾ ਆ, ਉਹ ਉਹ ਮੇਰਾ ਇਨਸਾਫ ਜ਼ਰੂਰ ਕਰੇਗਾ। ਪਰ ਮੈਂ ਲਾਈਵ ਹੋ ਕੇ ਦੱਸਣਾ ਚਾਹੁੰਦਾ ਲੋਕਾਂ ਨੂੰ ਕਿ ਇਹਨਾਂ ਨੇ ਮੇਰੇ ਨਾਲ ਇੰਨਾ ਬੁਰਾ ਹਾਲ ਕੀਤਾ, ਇੰਨਾ ਮੇਰਾ ਬੁਰਾ ਹਾਲ ਕੀਤਾ, ਮੇਰੀ ਇੰਨੀ ਬੇਇੱਜ਼ਤੀ ਕੀਤੀ, ਮੇਰੇ ਕੋਲ ਹੁਣ ਕੋਈ ਚਾਂਸ ਨਹੀਂ ਆ। ਮੈਨੂੰ ਪਲੀਜ਼ ਅਪੀਲ ਅਪੀਲ ਕਰਕੇ ਦੱਸੋ, ਮੈਨੂੰ ਮੈਸੇਜ ਕਰਕੇ ਦੱਸੋ ਮੈਂ ਕੀ ਕਰਾਂ। ਮੈਨੂੰ ਸਾਰਾ ਇਲਾਕਾ ਮੈਨੂੰ ਕਹਿ ਰਿਹਾ ਕਿ ਸ਼ਿੱਬੂ ਭਾਜੀ ਤੁਸੀਂ ਆਜ਼ਾਦ ਲੜੋ, ਇਹਨਾਂ ਦੇ ਮੂੰਹ ਤੇ ਥੱਪੜ ਮਾਰੋ ਜ਼ੋਰ ਦੀ। ਮੇਰਾ ਤਾਂ ਦਿਲ ਕਰਦਾ ਕਿ ਮੈਂ, ਮੈਨੂੰ ਸਮਝ ਨਹੀਂ ਆ ਰਹੀ ਕੀ ਕਰਾਂ। ਮੈਂ ਇਸ ਕਰਕੇ ਲਾਈਵ ਆਇਆ, ਮੈਂ ਬੜਾ ਕੱਲ ਦਾ ਚੁੱਪ ਕਰਕੇ ਬੈਠਾ ਹਾਂ, ਪਰ ਮੇਰੇ ਕੋਲ ਹੁਣ ਚੁੱਪ ਨਹੀਂ ਹੋਇਆ ਗਿਆ। ਮੈਂ ਆਪਣੇ ਸਾਰੇ ਦੋਸਤਾਂ ਨੂੰ ਬੇਨਤੀ ਕਰਦਾ ਹਾਂ, ਪਲੀਜ਼ ਪਲੀਜ਼ ਮੈਨੂੰ ਮੈਸੇਜ ਰਾਹੀਂ, WhatsApp ਰਾਹੀਂ, ਜਿੱਦਾਂ ਵੀ ਮੇਰੇ ਨਾਲ ਕੰਟੈਕਟ ਕਰਕੇ ਮੈਨੂੰ ਫੋਨ ਨਾ ਪਲੀਜ਼ ਕਰੋ, ਮੈਂ ਥੋੜਾ ਬਿਜ਼ੀ ਹਾਂ। ਮੈਨੂੰ ਦੱਸੋ, ਮੇਰੇ Facebook ਤੇ ਕੰਟੈਕਟ ਕਰਕੇ ਦੱਸੋ ਮੈਂ ਕੀ ਕਰਾਂ। ਜੇ ਤੁਸੀਂ ਚਾਹੁੰਦੇ ਜੇ ਮੈਂ ਆਜ਼ਾਦ ਲੜਾਂ, ਮੈਂ ਆਜ਼ਾਦ ਲੜਾਂਗਾ। ਮੈਨੂੰ ਕਿਸੇ ਕੋਈ ਪਾਰਟੀ ਦਾ ਸਹਾਰਾ ਨਹੀਂ, ਕਿਉਂਕਿ ਸਾਰੀਆਂ ਪਾਰਟੀਆਂ ਇਹ ਟਿਕਟਾਂ ਜੇ ਲੱਗੀਆਂ ਲੋਕਾਂ ਦੀ ਇੰਨੀ ਕੁ ਤਸੱਲੀ ਕਰਦੀਆਂ ਨੇ ਪੈਸੇ ਦੇ ਨਾਲ, ਮੈਂ ਦੱਸ ਨਹੀਂ ਸਕਦਾ। ਮੈਂ ਨਾ ਪੈਸੇ ਦੇਣੇ ਆ, ਨਾ ਪੈਸੇ ਲੈਣੇ ਆ, ਨਾ ਮੈਂ ਇਹ ਖਤਮ ਕਰਨਾ ਚਾਹਣ ਵਾਸਤੇ ਆਇਆ ਸੀ ਕੇਜਰੀਵਾਲ ਸਾਹਿਬ ਨਾਲ। ਹੁਣ ਮੈਂ ਕੇਜਰੀਵਾਲ ਸਾਹਿਬ ਨਾਲ ਬੇਨਤੀ ਇਹੀ ਕਰਾਂਗਾ, ਜੇ ਤੁਸੀਂ ਤੁਹਾਡੇ ਤੱਕ ਮੇਰੀ ਆਵਾਜ਼ ਪਹੁੰਚਦੀ ਆ ਤੇ ਤਿੰਨ ਵਜੇ ਤੱਕ ਤੁਸੀਂ ਜੋ ਕਰਨਾ ਕਰ ਲਓ, ਵਰਨਾ ਮੈਂ ਜੋ ਫਿਰ ਜਨਤਾ ਕਹੇਗੀ ਮੈਂ ਉਹ ਕਰਨ ਨੂੰ ਮਜਬੂਰ ਹੋ ਜਾਵਾਂਗਾ। Thank you very much. ਰੱਬ ਰਾਖਾ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਵਾ ਲੱਖ ਸੇ ਏਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਮੈਂ ਪੰਜਾਬੀ ਸਿੱਖ, ਮੈਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਚੇਲਾ ਆ। ਮੈਂ ਡਰਦਾ ਨਹੀਂ ਕਿਸੇ ਕੋ ਬੰਦੇ ਕੋ। ਜਿਹੜੀ ਤਾਕਤਾਂ ਮੈਨੂੰ ਡਰਾ ਰਹੀਆਂ, ਜਿਹੜੀਆਂ ਮੇਰੇ ਮੇਰਾ ਵਿਗਾੜਨਾ ਚਾਹੁੰਦੀਆਂ, ਮੇਰੀ ਫੈਮਿਲੀ ਦਾ ਵਿਗਾੜਨਾ ਚਾਹੁੰਦੀਆਂ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਮੇਰੇ ਹੱਥ ਦੋ ਮੈਨੂੰ ਵੀ ਮਹਾਰਾਜ ਸੱਚੇ ਪਾਤਸ਼ਾਹ ਨੇ ਦਿੱਤੇ ਆ। ਮੈਂ ਮਿਲਾਂਗਾ ਤੁਹਾਨੂੰ ਹੁਣ ਸਰ ਚੰਗੀ ਤਰ੍ਹਾਂ। Don't worry, bye bye.